ਸਰ, ਹਾਂਜੀ, ਅੱਜ ਪਬਲਿਕ ਮੀਟਿੰਗ ਕੀਤੀ ਜਾ ਰਹੀ ਹੈ, ਲਗਾਤਾਰ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਲੋਕਾਂ ਦੀਆਂ ਤੇ ਸੁਣਵਾਈ ਹੋ ਰਹੀ ਹੈ?
ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ DGP Punjab ਤੇ DIG Patiala range ਦੇ ਡਾਇਰੈਕਸ਼ਨਾਂ ਮੁਤਾਬਿਕ ਮੈਂ ਡੇਲੀ ਪਬਲਿਕ ਮਿਲਣੀ ਕਰਦਾ ਹਾਂ ਆਪਣੇ ਆਫਿਸ 'ਚ, ਜਿੱਥੇ ਕਿ ਮੈਂ ਆਪਣੇ ਦਫ਼ਤਰੋਂ ਬਾਹਰ ਖੜ੍ਹ ਕੇ ਪਬਲਿਕ ਦੀਆਂ ਦੁੱਖ ਤਕਲੀਫਾਂ ਵਨ ਟੂ ਵਨ ਸੁਣਦਾ ਹਾਂ। ਉਹਦੇ ਨਾਲ ਜੋ ਵੀ ਕੋਈ ਫੀਡਬੈਕ ਆ, ਪਬਲਿਕ ਸਿੱਧਾ ਜ਼ਿਲ੍ਹਾ ਪੁਲਿਸ ਮੁਖੀ ਨੂੰ ਦੇ ਸਕਦੀ ਹੈ ਤੇ ਫੌਰੀ ਤੌਰ ਤੇ ਉਹਨਾਂ ਦੀ ਦੁੱਖ ਤਕਲੀਫਾਂ ਦਾ ਹੱਲ ਕਰਕੇ ਤੇ ਉਹਨਾਂ ਦੇ ਸਾਹਮਣੇ ਸੰਬੰਧਿਤ ਅਫਸਰ ਨੂੰ ਉਹਨਾਂ ਦੀ ਦੁੱਖ ਤਕਲੀਫਾਂ ਬਾਰੇ ਬਰੀਫ ਕਰਕੇ ਤੇ ਡਾਇਰੈਕਸ਼ਨਾਂ ਦੇ ਕੇ ਪਬਲਿਕ ਨੂੰ ਉੱਥੋਂ ਤੋਰਿਆ ਜਾਂਦਾ। ਤੇ ਮੇਰੀ ਪਟਿਆਲੇ ਦੇ ਸਾਰੇ ਸਿਟੀਜ਼ਨਸ ਨੂੰ ਗੁਜ਼ਾਰਿਸ਼ ਆ ਕਿ ਪੁਲਿਸ ਮਹਿਕਮੇ ਨਾਲ ਸੰਬੰਧਿਤ ਕਿਸੇ ਪ੍ਰਕਾਰ ਦੀ ਵੀ ਕੋਈ ਦੁੱਖ ਤਕਲੀਫ ਹੋਵੇ ਤੇ ਉਹ ਮੇਰੇ ਵੱਲੋਂ ਕੀਤੀ ਜਾਣ ਵਾਲੀ ਪਬਲਿਕ ਮਿਲਣੀ 'ਚ ਆ ਕੇ ਦੱਸ ਸਕਦੇ ਆ ਤੇ ਮੈਂ ਅਸ਼ੋਰ ਕਰਦਾ ਹਾਂ ਕਿ ਫੌਰੀ ਤੌਰ ਤੇ ਜਸਟਿਸ ਪ੍ਰੋਵਾਈਡ ਕੀਤਾ ਜਾਊਗਾ ਤੇ ਸਾਰੇ ਕੰਮ ਮੈਰਿਟ ਤੇ ਕੀਤੇ ਜਾਣਗੇ।
ਤਾਂ ਲੋਕ ਇਸ ਤੋਂ ਖੁਸ਼ ਨੇ ਲੱਗ?
ਹਾਂਜੀ, ਬਹੁਤ ਪੋਜ਼ਿਟਿਵ ਫੀਡਬੈਕ ਆ ਰਿਹਾ ਜੀ ਤੇ ਡੇਲੀ ਤਕਰੀਬਨ 100 ਤੋਂ 150 ਲੋਕਾਂ ਦੀ ਜਿਹੜੀ ਆ ਮੈਂ ਪਬਲਿਕ ਦੀ ਸੁਣਵਾਈ ਕਰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।